Gurdaspur ਦੇ ਪਿੰਡ ਹਰੂਵਾਲ ਦੇ ਵਿੱਚ ਇੱਕ ਕਿਸਾਨ ਦੇ ਪਸ਼ੂਆਂ ਵਾਲੇ ਸ਼ੈੱਡ ਨੂੰ ਅੱਗ ਲੱਗ ਗਈ। ਅੱਗ ਸ਼ਾਰਟ ਸਰਕਟ ਕਾਰਨ ਲੱਗੀ ਹੈ, ਜਿਸ ਕਾਰਨ ਕਿਸਾਨਾਂ ਦਾ ਲੱਖਾਂ ਰੁਪਇਆ ਦਾ ਨੁਕਸਾਨ ਹੋ ਗਿਆ। ਦੱਸਦੇ ਕਿ ਆਪਣੇ ਪਸ਼ੂਆਂ ਨੂੰ ਬਚਾਉਣ ਦੇ ਦੌਰਾਨ ਕਿਸਾਨ ਖੁਦ ਵੀ ਝੁਲਸ ਗਿਆ। ਪੀੜਤ ਕਿਸਾਨ ਨੇ ਸਰਕਾਰ ਅਤੇ ਮੌਜੂਦਾ ਵਿਧਾਇਕ ਨੂੰ ਮੁਆਵਜ਼ੇ ਲਈ ਮਦਦ ਦੀ ਗੁਹਾਰ ਲਗਾਈ ਹੈ।
ਕੀ ਨਾਂ ਜੀ ਤੁਹਾਡਾ?
ਸਤਿੰਦਰਵੀਰ ਸਿੰਘ।
ਕਿਹੜਾ ਪਿੰਡ ਆ?
ਹਰੂਵਾਲ ਪਿੰਡ ਜੇ।
ਕੀ ਗੱਲ ਹੋਈ ਆ? ਅੱਗ ਲੱਗਣ ਦਾ ਕੀ ਕਾਰਨ ਹੈ?
ਇਹ ਤਾਰ ਲਾਈ ਸੀ, ਤਾਰ ਨੂੰ ਸ- ਸਪਾਰਕ ਜੀ ਹੋ ਗਈ, ਬਸ ਉਹਦੇ ਤੋਂ ਲੱਗ ਗਈ ਜੇ।
ਕਿਹਨੂੰ ਲੱਗੀ ਅੱਗ?
ਇਹ ਬਿਜਲੀ ਵਾਲੀ ਤਾਰ ਸੀ ਟੋਕੇ ਵਾਲੀ ਮੋਟਰ ਤੱਕ, ਤੇ ਉਹਦਾ ਸਪਾਰਕ ਜਿਹਾ ਹੋ ਗਿਆ ਤੇ ਉਹਦੇ ਤੋਂ ਲੱਗ ਗਈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕੋਈ ਹੋ ਗਿਆ ਜੇ ਕੋਈ ਲੱਖ ਸਵਾ ਲੱਖ ਦਾ ਹੋ ਗਿਆ ਜੇ। ਸਮਾਨ ਬਹੁਤ ਹੀ ਅੰਦਰ ਪਿਆ, ਸਾਰਾ ਸੜ ਕੇ ਸੁਆਹ ਹੋ ਗਿਆ ਜੀ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਅੱਗ ਲੱਗੀ?
ਮੈਂ ਬਸ ਪੱਠੇ ਪਾ ਕੇ ਡੰਗਰਾਂ ਨੂੰ ਅੰਦਰ ਬੰਨ੍ਹ ਕੇ ਤੇ ਆ ਪੱਠੇ ਵੱਢਣ ਚੱਲ ਗਿਆ ਹੋਰ, ਤੇ ਬਸ ਉੱਥੇ ਬੈਠੇ ਬੈਠੇ ਨੇ ਮੈਂ ਵੇਖਿਆ ਵੀ ਅੱਗ ਲੱਗ ਗਈ ਹੈ, ਤੇ ਬਸ ਜਿੰਨੇ ਚਿਰ ਨੂੰ ਮੈਂ ਆਇਆ ਉਨੇ ਚਿਰ ਨੂੰ ਤੇ ਆ ਵਸੋਂ ਬਾਹਰ ਹੋ ਗਈ ਗੱਲ, ਸਭ ਕੁਛ ਬੱ- ਬੱਤੀ ਬੁੱਤੀ ਬੰਦ ਹੋ ਗਈ, ਸਭ ਕੁਝ ਬੰਦ ਹੋ ਗਿਆ। ਤੇ
ਤੇ ਹੋਰ ਤੁਹਾਡਾ ਪਸ਼ੂਆਂ ਦਾ ਨੁਕਸਾਨ ਤਾਂ ਨਹੀਂ ਹੋਇਆ?
ਪਸ਼ੂਆਂ ਨੂੰ ਬਸ ਇੱਕ ਦੋ ਨੂੰ ਮਾੜਾ ਮਾੜਾ ਸੇਕ ਲੱਗਾ, ਉਦਾਂ ਬਚਾਅ ਹੀ ਆ, ਨੋਰਮਲ ਬਚਾਅ ਹੀ ਆ ਜੀ।
ਅੱਛਾ, ਤੇ ਤੇ ਤੁਹਾਨੂੰ ਵੀ ਤੁਹਾਨੂੰ ਪਤਾ ਲੱਗਾ ਤੁਹਾਨੂੰ ਵੀ ਜ਼ਖਮੀ ਹੋਏ ਤੁਸੀਂ ਵੀ?
ਪਸ਼ੂਆਂ ਦਾ। ਹਾਂਜੀ, ਮੈਂ ਬਸ ਡੰਗਰ ਖੋਲਦਾ ਖਾਲਦਾ, ਇਹਨਾਂ ਦੇ ਰੱਸੇ ਰੁੱਸੇ ਵੱਢਦੇ ਕਿਤੇ ਸੇਕ ਲੱਗ ਗਿਆ, ਪਤਾ ਨਹੀਂ ਕਿੱਥੋਂ ਮਤਲਬ ਨਾਲੋਂ ਸੇਕ ਵੱਜ ਵੱਜ ਗਿਆ। ਤੇ ਉੱਦਾਂ ਪਸ਼ੂਆਂ ਠੀਕ ਠਾਕ ਹੀ ਸਾਰੇ, ਬਸ ਸਮਾਨ ਹੀ ਬਹੁਤ ਜ਼ਿਆਦਾ ਸਮਾਨ ਸਾਰਾ ਸਾਰਾ ਹੀ ਇੱਧਰ ਪਿਆ ਸੀ, ਸਾਰਾ ਹੀ ਸੜ ਗਿਆ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਸਰਕਾਰ ਬਸ ਜੇ ਕੋਈ ਮਦਦ ਕਰਦੇ ਤੇ ਬਹੁਤ ਵਧੀਆ ਗੱਲ ਹੈ। ਸਰਕਾਰ ਵੱਲੋਂ ਆਸ ਤੇ ਹਰ ਇੱਕ ਨੂੰ ਹੁੰਦੀ ਹੈ, ਚਲੋ ਜੇ ਕਿਸੇ ਦੀ ਪੂਰੀ ਕਰਦੇ ਕੋਈ।